ਬਲੌਗ ਸਾਰੇ ਭੈਣ ਭਰਾਵਾਂ ਨੂੰ ਸਤਿ ਸ੍ਰੀ ਅਕਾਲ। Jaswinder Sidhu ਦੇ ਬਲੌਗ ਵਿੱਚ ਤੁਹਾਡਾ ਸਵਾਗਤ ਹੈ ਸਾਰੇ ਭੈਣ ਭਰਾਵਾਂ ਦਾ। ਉਮੀਦ ਆ ਤੁਸੀਂ ਸਾਰੇ ਠੀਕ ਠਾਕ ਹੋਵੋਗੇ। ਅੱਜ ਬਹੁਤ ਸੋਹਣੀ ਬਾਰਿਸ਼ ਹੋ ਰਹੀ ਆ।
ਨਹੀਂ ਨਹੀਂ, ਪਹਿਲਾਂ ਗਰਮੀ ਬਹੁਤ ਸੀ।
ਪਹਿਲਾਂ ਆਇਆ ਤਾਂ ਧੁੱਕੀਆਂ ਕੱਢੀਆਂ ਨੇ ਗਰਮੀ ਨੇ, ਕਹਾ ਗਰਮੀ ਬਹੁਤ।
ਰੱਬ ਦੇ ਘਰ ਦਾ ਯਾਰ ਕੀ ਪਤਾ।
ਇੱਕਦਮ ਬਾਰਿਸ਼ ਵੀ ਫਿਰ ਹੁਣ ਭਾਈ ਫਿਰ ਜਦ ਵੱਟ ਪੈਂਦਾ ਫਿਰ ਬਾਰਿਸ਼ ਵੀ ਆਉਂਦੀ ਆ, ਪਤਾ ਹੀ ਹੈ। ਪਹਿਲਾਂ ਬੁੜਿਆਂ ਤੋਂ ਸੁਣਿਆ ਵੀ ਹੁਣ ਗਰਮੀ ਆ, ਬਾਰਿਸ਼ ਆਊ।
ਬਾਰਿਸ਼ ਦਿਖਾਈਏ ਬਾਹਰ।
ਮੈਂ ਵੀਲ ਚੇਅਰ ਤੇ ਹੋਵਾਂ ਮਾੜਾ ਜਿਹਾ।
ਮੈਂ ਕੋਈ ਨਾ, ਤੂੰ ਬਹਿ ਜਾ ਇੱਥੇ ਹੀ।
ਗੱਲਾਂ ਬਾਤਾਂ ਸੁਣਾ।
ਹਾਂ, ਮੀਂਹ ਬੰਦਾ ਪੈਂਦਾ, ਬੇਲਾਂ ਕਰਤੀਆਂ ਪੁੱਠੀਆਂ ਸਾਰੀਆਂ।
ਮੈਂ ਕਿਹਾ
ਲਾਹੌਰ ਹਵਾ ਵੀ ਆਈ ਹੈ ਨਾਲ,
ਬਿਜਲੀ ਵੀ ਡਿੱਗੀ ਆ,
ਖੜਕਾ ਵੀ ਹੋਇਆ ਪੂਰਾ, ਬਿਜਲੀ ਵੀ ਡਿੱਗੀ ਲੱਗਦੀ ਆ ਕਿਤੇ।
ਲਾਈਟ ਲੂਟ ਵੀ ਭਜਾਤੀ ਯਾਰ।
ਲਾਈਟ ਵੀ ਭੱਜ ਗਈ, ਪਤਾ ਨਹੀਂ ਕੀ ਚੱਕਰ ਆ, ਇਹਦਾ ਬਾਅਦ ਚ ਹੀ ਪਤਾ ਲੱਗੂ ਹੁਣ।
ਪਤਾ ਨਹੀਂ ਯਾਰ, ਮੈਨੂੰ ਲੱਗਦਾ ਟਰਾਂਸਫਾਰਮਰ ਤੇ ਡਿੱਗ ਪਈ ਹੋਵੇ।
ਪਤਾ ਨਹੀਂ ਹੁਣ ਕੀ ਬਣੂ ਭੈਣ ਦਾ, ਹੌਲੀ ਹੌਲੀ ਪਤਾ ਲੱਗੂ ਵੀ ਚੱਕਰ ਕੀ ਆ। ਇੰਨੀ ਹਵਾ ਵੀ ਨਹੀਂ ਆਈ, ਸਾਲੀਆਂ ਬੇਲਾਂ ਸਾਰੀਆਂ ਪੁੱਠੀਆਂ ਹੋ ਗਈਆਂ।
ਟਰਾਂਸਫਾਰਮਰ ਤੇ ਨਾ ਡਿੱਗ ਪਈ ਹੋਵੇ।
ਹੈਂ, ਪਤਾ ਨਹੀਂ ਕਿੱਥੇ ਡਿੱਗੀ ਆ, ਟਰਾਂਸਫਾਰਮ ਤੇ ਡਿੱਗੀ ਆ, ਪਤਾ ਨਹੀਂ ਕੀ ਚੱਕਰ ਆ।
ਉਹੀ ਗੱਲ, ਟਰਾਂਸਫਾਰਮਰ ਤੇ ਨਾ ਡਿੱਗ ਪਈ ਹੋਵੇ।
ਹਾਂ,
ਮੀਂਹ ਵੀ ਪੈ ਰਿਹਾ, ਠੰਡਾ ਮੌਸਮ ਆ।
ਗਰਮੀ ਪਹਿਲਾਂ ਰੱਬ ਦੇ ਰੰਗ ਨੇ, ਪਹਿਲਾਂ ਗਰਮੀ ਬਹੁਤ ਸੀ।
ਬੰਦਾ ਤੁਰਿਆ ਫਿਰਦਾ ਹੋਵੇ, ਗੱਲਾਂ ਹੀ ਕੁਝ ਹੋਰ ਨੇ ਹੁੰਦੀਆਂ ਹਨਾ।
ਇਹੀ ਤਾਂ ਗੱਲਾਂ ਨੇ ਫਿਰ, ਰੱਬ ਨੂੰ ਕੌਣ ਮੰਨੂਗਾ।
ਕਰੂ ਪਰਮਾਤਮਾ ਕੋਈ ਨਾ। ਹੁਣ ਤਾਂ ਬਸ ਦਿਹਾੜੀ 'ਚ 100 ਵਾਰ ਐਂ ਕਰਨਾ ਪੈਂਦਾ ਬਸ।
ਐਕਸਰਸਾਈਜ਼ ਕਰਿਆ ਕਰ ਵੱਧ ਤੋਂ ਵੱਧ।
ਇਹੀ ਦੱਸੀ ਆ ਡਾਕਟਰ ਨੇ, ਵੱਧ ਤੋਂ ਵੱਧ ਵੀ ਐਕਸਰਸਾਈਜ਼ ਵਧਾ ਭਾਈ, ਫਿਰ ਛੇਤੀ ਤੋਂ ਛੇਤੀ ਤੁਰਨ ਲੱਗ ਜਾਏਗਾ, ਖੜਾ ਹੋ ਜੂ ਸਰੀਰ ਤੇਰਾ। ਸਰੀਰ
ਫੇਰ ਹੀ ਹੋਊਗਾ ਐਂ ਵੱਧ ਤੋਂ ਵੱਧ ਕਰੇ।
ਸਰੀਰ ਘਟ ਗਿਆ ਬਸ। ਉਹ ਵਜਨ ਤਾਂ ਕੋਈ ਹੈ ਨਹੀਂ, ਉਦਣ ਚੱਕੀ ਹੈ ਤੁਸੀਂ। ਵਰਜਿਸ਼ ਕਰਦੇ ਆ ਵੀ ਹੌਲੀ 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 ਵਾਧੂ ਹੁਣ ਕਿਲੋ ਹੋ ਜੂ ਲੋਟ। ਕਿੱਥੇ ਪਿਆ ਫੋਨ ਤੇਰਾ?
ਇੱਥੇ ਹਰਮਨ ਦਾ ਫੋਨ ਊਂ ਚੱਕਦਾ।
ਰੋਕ ਲਾ।